ਜੀ, ਬਹੁਤ ਸੋਹਣਾ ਕਨਸੈਪਟ ਲੈ ਕੇ ਆਏ ਜੀ ਵੂਮੇਡ ਬ੍ਰਾਂਡ ਦਾ। ਬ੍ਰਾਂਡ ਦੇ ਵਿੱਚ ਆਰਟੀਕਲ ਆਇਆ ਜੀ, ਆਰੀ ਵਰਕ ਬਹੁਤ ਸ਼ਾਨਦਾਰ ਹੈ। ਟੋਟਲੀ ਥ੍ਰੈਡ ਦਾ, ਆਰੀ ਦਾ ਵਰਕ ਹੋਇਆ ਜੀ, ਮਤਲਬ ਕਹਿਣ ਦੀ ਲੋੜ ਨਹੀਂ। ਸ਼ਰਟ ਦੇਖੋ ਜੀ, ਪਹਿਲੀ ਸਾਰੀ ਸ਼ਰਟ ਦੇ ਵਿੱਚ ਆਰੀ ਦਾ ਵਰਕ ਹੈ। 2.5 ਮੀਟਰ ਪਲੱਸ ਸ਼ਰਟ ਆਊਗੀ, ਫੁੱਲ ਆਰੀ ਦਾ ਵਰਕ ਸਾਰੀ ਸ਼ਰਟ ਦੇ ਵਿੱਚ। ਜਾਰਜੈਟ, ਵਿਸਕੋਸ ਜਾਰਜੈਟ ਦੇ ਵਿੱਚ ਹੈ ਕਨਸੈਪਟ। ਇਹ ਮਤਲਬ ਬ੍ਰਾਂਡ ਜਿਹੜਾ ਕਿਸੇ ਦੀ ਮਤਲਬ ਮੁਹਤਾਜ ਨਹੀਂ ਹੈਗਾ ਕਿਸੇ ਚੀਜ਼ ਦਾ। ਇਹ ਨਾਲ ਆਊਗੀ ਬਾਟਮ ਔਰ ਇਨਰ ਸ਼ਰਟ ਦਾ ਨਾਲ ਇਨਰ ਵੀ ਆਊਗਾ। ਬਹੁਤ ਸੋਹਣਾ ਕਨਸੈਪਟ ਹੈ ਜੀ, ਆਰੀ ਦਾ ਵਰਕ ਵੂਮੇਡ ਬ੍ਰਾਂਡ ਦਾ ਜੀ। ਆਰਟੀਕਲ ਬਹੁਤ ਸੋਹਣਾ ਵਿਕ ਰਿਹਾ ਇਸ ਟਾਈਮ ਦਾ, ਹੌਟ ਸੈਲਿੰਗ ਆਈਟਮ ਹੈ। ਜਾਰਜੈਟ ਆਊਗੀ, ਜਿਹੜੀ ਓਰੀਜਨਲ ਵਿਸਕੋਸ ਜਾਰਜੈਟ ਹੈ, ਉਹਦੇ ਵਿੱਚ ਆਰਟੀਕਲ ਹੈ। ਨਾਲ ਦੁਪੱਟਾ ਆਊਗਾ ਜੀ। ਔਰ ਜਿਹਨੇ ਸੂਟ ਨਹੀਂ ਵੀਅਰ ਕੀਤਾ ਜੀ, ਦੇਖੋ ਉਹਨੇ ਕੁਝ ਨਹੀਂ ਵੀਅਰ ਕੀਤਾ। ਨਾਲ ਦੁਪੱਟਾ ਜਾਰਜੈਟ ਦਾ, ਡਿਜੀਟਲ ਪ੍ਰਿੰਟ ਵਿਸਕੋਸ ਜਾਰਜੈਟ, 2.5 ਪਲੱਸ ਦੁਪੱਟਾ, ਜਿਹਨੂੰ ਆਪਾਂ ਕਹਿੰਦੇ ਹਾਂ ਸਰਦਾਰੀ ਲੁੱਕ ਦੇ ਸੂਟ। ਆ ਲਓ ਜੀ, ਇਹਦੇ ਵਿੱਚ ਕਲਰ ਆਊਗਾ ਮਹਿਰੂਨ। ਇਹਦੇ ਵਿੱਚ ਕਲਰ ਮਹਿਰੂਨ ਵੀ ਬਹੁਤ ਸੋਹਣਾ ਚੈਰੀ ਮਹਿਰੂਨ ਕਲਰ ਹੈ ਜੀ। ਨੈਕਸਟ ਇਹਦੇ ਵਿੱਚ ਦੇਖੋ ਜੀ, ਬਹੁਤ ਸੋਹਣਾ ਸਰਦਾਰੀ ਕਰੀਮ ਕਲਰ। ਲਓ ਜੀ, ਆਰਟੀਕਲ ਹੈਗਾ ਇੱਕ ਨੰਬਰ ਜੀ, ਬਹੁਤ ਸੋਹਣਾ ਸੂਟ ਹੈ ਔਰ ਪ੍ਰਾਈਸ ਹੈਗਾ ਓਨਲੀ 2200 ਜੀ। ਆਹ ਚੈੱਕ ਕਰੋ, ਕਰੀਮ ਸ਼ੇਡ ਦੇ ਵਿੱਚ ਬਹੁਤ ਸੋਹਣਾ ਸੂਟ ਹੈ ਜੀ। ਆਹ ਚੈੱਕ ਕਰੋ ਇਹਦਾ ਦੁਪੱਟਾ ਜੀ, ਸ਼ਰਟ ਦਾ ਜਿਹੜਾ ਇਨਰ ਆ ਉਹ ਨਾਲ ਹੈ ਤੇ ਨਾਲ ਆਊਗਾ ਹਰਮਨ ਪਿਆਰਾ ਕਲਰ ਆਪਣਾ ਬਲੈਕ। ਲਓ ਜੀ, ਬਹੁਤ ਸੋਹਣਾ ਆਰਟੀਕਲ ਆਇਆ ਜੀ, ਬਲੈਕ ਕਲਰ ਦੇਖੋ ਜੀ, ਬਿਊਟੀਫੁਲ ਆਰਟੀਕਲ ਹੈ, ਬਿਊਟੀਫੁਲ ਬਲੈਕ ਕਲਰ। ਲਓ ਜੀ, ਪ੍ਰਾਈਸ ਹੈ ਓਨਲੀ 2200। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਵਾ ਲਓ। ਲਓ ਜੀ, ਡਿਜੀਟਲ ਦਾ ਆਊਗਾ ਪ੍ਰਿੰਟ ਵਿਦ ਆਰੀ ਵਰਕ, ਬਹੁਤ ਸੋਹਣਾ ਸ਼ਰਟ ਦਾ ਇਨਰ।